ਸੰਗਤ ਜੀ, ਇੱਕ ਨਏ ਵਲੌਗ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਅਸੀਂ ਟਰੱਕ ਵਿੱਚ ਜਾ ਰਹੇ ਹਾਂ। ਪਹਿਲੀ ਵਾਰ ਟਰੱਕ ਵਾਲਾ ਐਕਸਪੀਰੀਅੰਸ ਹੈ, ਤੁਹਾਨੂੰ ਦਿਖਾਉਂਦੇ ਹਾਂ। ਸਨਸੈਟ ਹੋ ਰਿਹਾ। ਇਹ ਸਾਡਾ ਟਰੱਕ ਖੜਿਆ ਹੋਇਆ ਹੈ ਜਿਸ ਵਿੱਚ ਅਸੀਂ ਇੱਥੇ ਤੱਕ ਆਏ ਹਾਂ। ਅਜੇ ਅਸੀਂ ਸੋਨੀਪਤ ਪਹੁੰਚੇ ਹਾਂ ਹਰਿਆਣਾ ਵਿੱਚ। ਟਰੱਕ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਤੋਂ। ਅੰਦਰ ਅਜੇ ਸਮਾਨ ਪਿਆ ਸਾਰਿਆ ਤੇ ਅਸੀਂ ਪਹੁੰਚਾਂਗੇ ਮੈਕਸਿਮਮ ਅੱਧੀ ਰਾਤ ਪਹੁੰਚਾਂਗੇ, ਦੋ ਜਾਂ ਤਿੰਨ ਵਜੇ। ਅਜੇ ਸੱਤ ਵੱਜਣ ਵਿੱਚ ਪੰਜ ਮਿੰਟ ਹੈਗੇ ਨੇ। ਅਸੀਂ ਸੋਨੀਪਤ ਪਹੁੰਚੇ ਹਾਂ, ਕੋਈ ਢਾਬਾ ਹੈ ਤੇ ਅੱਗੇ ਅੱਗੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਵੀਡੀਓ ਵਿੱਚ ਐਵੇਂ ਹੀ ਜੁੜੇ ਰਹਿਣਾ। ਤੇ ਸੰਗਤ ਜੀ, ਅਸੀਂ ਰਾਤੀ ਪਹੁੰਚ ਗਏ ਸੀ ਦੋ ਢਾਈ ਵਜੇ ਦੇ ਕਰੀਬ ਤੇ ਹੁਣ ਅਸੀਂ ਸਵੇਰੇ ਦਰਸ਼ਨ ਕਰਕੇ ਆਏ ਸੀ ਅਨੰਦਪੁਰ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ। ਤੇ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ, ਅਨੰਦਪੁਰ ਸਾਹਿਬ ਤੋਂ ਦੋ ਕਿਲੋ ਗੁਰਦੁਆਰੇ ਤੋਂ ਦੋ ਕਿਲੋਮੀਟਰ ਦੂਰ ਹਾਂ ਅਸੀਂ। ਇਹ ਪਾਰਕਿੰਗ ਹੈ ਤੇ ਥੋੜ੍ਹਾ ਜਿਹਾ ਹਾਲ ਵੀ ਹੈ, ਉੱਥੇ ਅਸੀਂ ਰੁਕੇ ਹਾਂ। ਤੇ ਸਾਹਮਣੇ ਛੋਟੇ ਛੋਟੇ ਪਹਾੜ ਤੁਸੀਂ ਤੁਹਾਨੂੰ ਦਿਖ ਰਹੇ ਹੋਣਗੇ, ਉਹ ਸਾਹਮਣੇ ਦੇਖ ਸਕਦੇ ਹੋ ਛੋਟੇ ਛੋਟੇ ਪਹਾੜ। ਇਹ ਸਾਰਾ ਨੈਣਾ ਦੇਵੀ ਦਾ ਰਸਤਾ ਹੈਗਾ, ਗੁਰੂ ਕਾ ਲਾਹੌਰ, ਇਹ ਸਾਰਾ ਉਹੀ ਰਸਤਾ ਹੈ। ਤੇ ਅਸੀਂ ਬਾਅਦ ਬਾਅਦ ਵਿੱਚ ਅਸੀਂ ਉੱਥੇ ਵੀ ਸ਼ਾਇਦ ਜਾਣਾ ਹੈ ਤੇ ਸ਼ਾਮੀ ਅਸੀਂ ਜਾਵਾਂਗੇ। ਹੁਣ ਹੁਣ ਟਾਈਮ ਹੋ ਰਿਹਾ ਹੈ ਤਿੰਨ ਵੱਜਣ ਵਿੱਚ ਦਸ ਮਿੰਟ ਹੈਗੇ ਨੇ ਤੇ ਹੁਣ ਸ਼ਾਮੀ ਅਸੀਂ ਬਾਕੀ ਗੁਰਦੁਆਰਾ ਸਾਹਿਬ ਜਾਵਾਂਗੇ ਤਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ, ਪਾਤਸ਼ਾਹੀ ਨੌਵੀਂ, ਗੁਰੂ ਤੇਗ ਬਹਾਦਰ ਸਾਹਿਬ ਜੀ। ਇਸ ਸਥਾਨ ਦੇ ਇਤਿਹਾਸ ਦੀ ਗੱਲ ਕਰੀਏ ਤੇ ਇਸ ਸਥਾਨ 'ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਪ ਕਰਿਆ ਕਰਦੇ ਸਨ। ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਦੇ ਬਹੁਤ ਨੇੜੇ ਹੀ ਹੈ, ਪੰਜ ਮਿੰਟ ਦਾ ਹੀ ਰਸਤਾ ਹੈ। ਹੁਣ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ, ਪਾਤਸ਼ਾਹੀ ਨੌਵੀਂ। ਹੁਣ ਅਸੀਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ। ਹੁਣ ਅਸੀਂ ਆਏ ਹਾਂ Gurdwara Sis Ganj sahib. ਇਸ ਅਸਥਾਨ ਦਾ ਇਤਿਹਾਸ ਕਾਫੀ ਸੰਗਤਾਂ ਨੂੰ ਨਹੀਂ ਪਤਾ। ਇਸ ਗੁਰਦੁਆਰੇ ਦਾ ਇਤਿਹਾਸ ਇਸ ਪ੍ਰਕਾਰ ਹੈ। ਭਾਈ ਜੈਤਾ ਜੀ, ਜੋ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦਾ ਸੀਸ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਆਏ ਸਨ ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਾ ਸੰਸਕਾਰ ਇਸ ਸਥਾਨ 'ਤੇ ਹੋਇਆ ਸੀ। ਤੇ ਆਪ ਜੀ ਜਦ ਵੀ ਅਨੰਦਪੁਰ ਸਾਹਿਬ ਆਓ, ਇਸ ਸਥਾਨ 'ਤੇ ਜ਼ਰੂਰ ਆਓ। ਇਹ ਸਥਾਨ ਗੁਰਦੁਆਰਾ ਅਨੰਦਪੁਰ ਸਾਹਿਬ ਤੋਂ ਸੱਤ ਸੌ ਮੀਟਰ ਦੀ ਦੂਰੀ 'ਤੇ ਹੈ। ਜਿਸ ਅਸਥਾਨ 'ਤੇ ਤੁਸੀਂ ਹੁਣ ਦਰਸ਼ਨ ਕਰਨ ਜਾ ਰਹੇ ਹੋ, ਇਹ ਅਸਥਾਨ ਧੰਨ ਧੰਨ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਿਆਈ ਅਸਥਾਨ ਹੈ। ਇਸੀ ਅਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਿਆਈ ਦਿੱਤੀ ਸੀ। ਤੇ ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ, ਪੜ੍ਹ ਵੀ ਸਕਦੇ ਹੋ ਗੁਰਿਆਈ ਅਸਥਾਨ ਪਾਤਸ਼ਾਹੀ ਦਸਵੀਂ।
ਤੇ ਇਸੀ ਗੁਰਦੁਆਰੇ ਸਾਹਿਬ ਦੇ ਨਾਲ ਹੀ ਜਨਮ ਸਥਾਨ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ। ਇਹ ਗੁਰਦੁਆਰਾ ਹਜੇ ਬੰਦ ਹੈਗਾ, ਇਸ ਲਈ ਅਸੀਂ ਅੰਦਰ ਤੋਂ ਦਰਸ਼ਨ ਨਹੀਂ ਕਰਾ ਸਕਦੇ। ਤੇ ਉਹਦੇ ਹੀ ਨਾਲ ਇੱਕ ਤੇ ਉਸ ਸਥਾਨ ਦੇ ਨਾਲ ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਥੜਾ ਸਾਹਿਬ। ਇਹ ਸਥਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਮਰਪਿਤ ਇਤਿਹਾਸਿਕ ਅਸਥਾਨ ਹੈ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ। ਸੰਗਤ ਜੀ, ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏ ਤੇ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ। ਸਾਨੂੰ ਵੀਡੀਓ ਬਣਾਉਣ ਵਾਸਤੇ ਬਹੁਤ ਮਿਹਨਤ ਲੱਗਦੀ ਹੈ। ਤੇ ਹੁਣ ਮਿਲਦੇ ਹਾਂ ਅਗਲੇ ਵਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।